ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਦੁੱਧ ਵਾਲੀ ਸੂਈ ਸਵਾਈ ਝੋਟੀ ਦਿਖਾਉਣੀ ਤੁਹਾਨੂੰ, ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਰਣਜੋਤ ਸਿੰਘ, ਪਿੰਡ ਬਣਵਾਲਾ ਨੂੰ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਗਿਆ ਤੇ ਆਪਣਾ ਬਾਦਲ ਪਿੰਡ ਦੇ ਆਸ-ਪਾਸ ਜੇ ਆ ਗਿਆ ਨਾ?
ਹਾਂਜੀ ਹਾਂ, ਲੰਬੀ ਬਲਾਕ ਪੈ ਗਏ, ਲੰਬੀ ਤੋਂ 4 ਕਿਲੋਮੀਟਰ ਆ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
95017 1751 ਜੀ।
95017 17149।
1751। 49 ਜੀ।
ਅੱਜ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਜੀ।
ਠੀਕ ਹੈ, ਪਹਿਲੇ ਸੂਈ ਆਪਣੇ ਕੋਲ ਹੀ ਸੀ?
ਨਹੀਂ, ਆਪਾਂ ਲੈ ਕੇ ਆਂਦੀ, ਹਰਿਆਣੇ ਚੋਂ ਲੈ ਕੇ ਆਂਦੀ ਸੀ ਪਹਿਲੇ ਸੂਏ।
ਠੀਕ ਹੈ, ਪਹਿਲੇ ਸੂਈ ਆਪਾਂ ਹਰਿਆਣੇ ਚ ਲੈ ਕੇ ਆਏ ਸੀ।
ਹਾਂਜੀ।
ਪਲੂਣ ਸੂਈ ਵੀ।
ਹਾਂਜੀ।
ਤੇ ਕਿੰਨਾ ਦੁੱਧ ਸੀਗਾ ਉਦੋਂ?
ਇਹਦਾ 13 ਕਿਲੋ ਦਾ ਦੁੱਧ ਰਿਹਾ ਪਹਿਲੇ ਸੂਏ ਜੀ।
ਅੱਛਾ, ਉੱਥੋਂ ਦੁੱਧ ਮਿਣ ਕੇ ਲਿਆ ਸੀ ਗੱਭਣ ਨੇ?
ਹਾਂਜੀ ਹਾਂ, ਮੈਂ ਨਹੀਂ, ਉੱਥੇ ਤਾਂ ਆਪਾਂ 11 12 ਕਿਲੋ ਚੋ ਕੇ ਲਿਆਏ ਸੀ, ਆਪਣੇ ਕੋਲੇ 13 ਤੱਕ ਦੇ ਆਪਦੀ ਸੀ।
ਠੀਕ ਹੈ, ਆਪਣੇ ਕੋਲ ਇੱਥੇ 13 ਲੀਟਰ ਦੁੱਧ ਚੱਲੀ ਆ।
ਹਾਂਜੀ ਹਾਂਜੀ ਹਾਂ।
ਤੇ ਬਾਕੀ ਲੇਵੇ ਦੀ ਗੱਲ ਕਰੀਏ, ਥਣ ਜਮਾ ਗਿੱਠ ਗਿੱਠ ਤੇ ਹਨਾ। ਸੋ ਵੀਰੋ ਲੇਵੇ ਵਾਲੇ ਪਾਸੇ ਦੇਖੋ, ਜਮਾ ਪੂਰੇ ਸਾਫ ਸੁਥਰੇ ਲੇਵੇ ਦੀ। ਤੇ ਇੱਕ ਬਹਿਣੀ ਵਾਲੇ ਮਗਰਲੇ ਥਣ ਨਾਲ ਮਾੜੀ ਸਾਂਗ ਦਿਖਾਈ ਦਿੰਦੀ ਆ, ਉਹ ਚ ਆਉਂਦਾ ਤਾਂ ਨਹੀਂ ਵੈਸੇ ਕੋਈ?
ਨਹੀਂ, ਦੁੱਧ ਤਾਂ ਨਹੀਂ ਆਉਂਦਾ, ਉਹ ਚ ਉਹੀ ਆ ਵੈਸੇ, ਉਹ ਨਿਸ਼ਾਨ ਆ ਥੋੜਾ ਜਿਹਾ।
ਠੀਕ ਹੈ, ਸੋ ਆਹ ਤੁਸੀਂ ਲੇਵਾ ਦੇਖ ਸਕਦੇ ਹੋ।
ਇਧਰਲੇ ਪਾਸੇ ਦਿਖਾ ਦਿਓ।
ਸੋ ਹਲਕਾ ਜਿਹਾ ਆਹ ਸਾਂਖ ਜੀ ਨਾਲ ਤੇ ਪਰ ਥਣ ਦੇਖੋ ਜਮਾ, ਇਹਦੇ ਵਿੱਚ ਆਉਂਦਾ ਵਗੈਰਾ ਭੂਰਾ ਵੀ ਨਹੀਂ ਜਮੀ ਹਨਾ।
ਨਹੀਂ, ਦੁੱਧ ਦਾ ਤਾਂ ਕੁਝ ਨਹੀਂ ਆਉਂਦਾ ਜੀ।
ਸੋ ਆ ਦੇਖੋ, ਕੁਛ ਵੀ ਨਹੀਂ ਆਇਆ ਜਮਾ, ਆਪਾਂ ਖਿੱਚ ਕੇ ਵੀ ਦੇਖ ਲਈ ਵਿੱਚ ਤੇ ਪੂਰੀ ਸਾਫ ਸੁਥਰੀ ਜਮਾ। ਸੋ ਲੇਵੇ ਵਾਲੇ ਪਾਸੋਂ ਓਕੇ ਆ। ਤੇ ਅੱਜ ਕਿੰਨਵਾਂ ਦਿਨ ਹੋ ਗਿਆ ਬਾਈ ਜੀ ਸੂਈ ਨੂੰ?
ਇਹ ਸੱਤਵਾਂ ਦਿਨ ਹੋ ਗਿਆ ਜੀ ਅੱਜ।
ਸੱਤਵਾਂ ਦਿਨ ਸੂਈ ਨੂੰ।
ਹਾਂਜੀ।
ਤੇ ਬੱਚਾ ਆ ਗਿਆ ਫੀਮੇਲ ਹਨਾ?
ਹਾਂ, ਕੱਟੀ ਆ ਗਈ ਹੈ, ਸਰਕਾਰੀ ਸੀਮਨ ਦੀ ਆ, ਯੂਨੀਵਰਸਿਟੀ ਬੁੱਲ ਦੀ।
ਠੀਕ ਹੈ, ਜੇਰ ਵਗੈਰਾ ਜਮਾ ਕੰਮ ਡਨ?
ਹਾਂ, ਓਕੇ ਆ ਜੀ।
ਕਿੰਨਾ ਦੁੱਧ ਹਾਜ਼ਰ ਆ ਹੁਣ?
ਇਸ ਟਾਈਮ ਇਹ ਥੱਲੇ 11 12 ਕਿਲੋ ਦੁੱਧ ਹਾਜ਼ਰ ਆ।
ਮੰਨ ਕੇ ਚੱਲੇ ਵੀ 5.5 ਲੀਟਰ ਟਾਈਮ ਦਾ ਆਪਾਂ ਮਿਣ ਕੇ ਦੇ ਸਕਦੇ ਹਾਂ।
ਹਾਂਜੀ ਹਾਂ, ਸਾਡੇ ਕੋਲ 11 ਕਿਲੋ ਤਾਂ ਜਿਵੇਂ ਮਰਜ਼ੀ ਚੋ ਲੈਣ ਜੀ।
ਤੇ 13 ਲੀਟਰ ਪਲੂਣ ਦੁੱਧ ਆਪਾਂ ਚੋਇਆ ਇਹਦਾ।
ਹਾਂਜੀ ਹਾਂ, ਇਹ ਜਾਊਗੀ ਐਤਕੀ 15 15 ਦੇ ਘਰ ਚ ਰਹੂਗੀ, 14 15 ਦੇ, 14 15 ਦੇ ਘਰ।
14-15 ਹੈ ਘਰ ਚ।
ਹਾਂਜੀ ਹਾਂ।
ਤੇ ਆਪ ਤਾਂ ਨਹੀਂ ਪਤਾ ਵੀ ਕਿਹੜਾ ਟੀਕਾ ਵਗੈਰਾ ਕੋਈ ਨਾ ਥੇ ਵਗੈਰਾ?
ਨਹੀਂ ਜੀ, ਟੀਕੇ ਦਾ ਆਪਾਂ ਡਾਕਟਰ ਹੀ ਭਰਦਾ ਸਾਡੇ ਜੀ ਸਤਵੀਰ, ਤੇ ਉਹ ਆਪਾਂ ਨਹੀਂ ਪਤਾ।
ਠੀਕ ਹੈ, ਤੇ ਸਾਈਜ਼ ਜ਼ਰੂਰ ਥੋੜਾ ਮੀਡੀਅਮ, ਪਰ ਲੇਵੇ ਦੀ ਬਹੁਤ ਸਾਫ ਸੁਥਰੀ ਹੈ ਹਨਾ।
ਲੈਂਥ ਬਹੁਤ ਆ ਜੀ ਮੱਝ ਦੀ।
ਠੀਕ ਹੈ, ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ 140 ਜੀ।
ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂ, ਮੌਨਤਰ ਕਰ ਦਾਂਗੇ, ਕੋਈ ਗੱਲ।
ਅੰਦਾਜ਼ਾ ਮੰਨ ਕੇ ਚੱਲੇ ਵੀ ਐਤਕੀ 15 ਕਿੱਲੋ ਵਾਲੀ ਝੋਟੀ ਉਮੀਦ ਹੈਗੀ ਆ ਬਣਨੀ ਦੀ।
ਹਾਂਜੀ ਹਾਂ, 14 15 ਤਾਂ 14 14 ਤਾਂ ਖੁੱਲ੍ਹਾ ਹੀ ਕੱਢੂਗੀ ਜੀ ਆਰਾਮ ਨਾਲ।
ਠੀਕ ਆ, ਬਾਕੀ ਦੂਜੇ ਸੂਏ ਨੂੰ ਵਧੀਆ ਤਿਆਰ ਹੋ ਗਈ ਝੋਟੀ ਹੈ ਨਾ। ਤੋਰਿਓ ਬਾਹਰ, ਤੋਰਿਓ ਬਾਹਰ ਨੂੰ ਇਹਨੂੰ।
ਆਉਂਦੇ ਸਾਲ ਮੱਝ ਪੂਰੀ ਤਿਆਰ ਹੋ ਜੂਗੀ ਜੀ ਸੂਈ ਜੀ।
ਸੋ 1,40,000 ਰੁਪਏ ਕੀਮਤ ਆ, 1,40,000। ਆਪਾਂ ਇਹਦਾ ਲੇਵਾ ਦੇਖੀਏ, ਉਸ ਹਿਸਾਬ ਨਾਲ ਸੂਟ ਕਰਦਾ। ਤੇਲ ਬਿਲਕੁਲ ਜੈਡ ਬਲੈਕ ਆ। ਪਿੱਛੇ ਆ ਗਈ ਫੀਮੇਲ ਕੱਟੀ, ਹਫਤਾ ਖੰਡ ਹੋ ਗਿਆ ਸੂਈ ਨੂੰ। ਸੋ ਲੇਵਾ ਵਗੈਰਾ ਦੇਖੋ ਬੈਕ ਸਾਈਡ ਤੋਂ। ਸੋ ਪੂਰੀ ਅਸਲ ਜਿਹਨੂੰ ਕਹਿੰਦਾ ਦੁੱਧ ਵਾਲਾ ਪੀਸ ਆ ਝੋਟੀ, ਜਿਵੇਂ ਗਰਦਨ ਵਗੈਰਾ ਦੇਖੋ ਤੇ ਪਿੱਠੇ ਦੀ ਚੜਾਈ ਬਹੁਤ ਜ਼ਿਆਦਾ ਹੈ, ਜਿਵੇਂ ਵਿਚਾਲੇ ਦੇਖੇ ਪੇਟੀ ਹਲਕੀ ਤੇ ਪਿੱਠਾ ਭਾਰੀ ਹੈ ਝੋਟੀ ਦਾ।
ਠੰਡੀ ਸੀਲ ਹੈ ਜੀ ਬਹੁਤ ਜ਼ਿਆਦਾ।
ਤੇ ਲੇਵੇ ਵਾਲੇ ਪਾਸੇ ਪੂਰੀ ਸਾਫ ਸੁਥਰੀ, ਕੋਈ ਮੰਨ ਕੇ ਚੱਲੋ ਐਕਸਟਰਾ ਫੈਟ ਨਹੀਂ, ਪਤਲੇ ਕੁੰਬਲੇ ਜਾਏਗੀ, ਕੁੰਡੀ ਸਿੰਗਾਂ ਦੀ ਤੇ ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ।
ਸੋ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਪੂਰਾ ਸੋਹਣਾ ਸਾਫ ਸੁਥਰਾ ਲੇਵਾ ਤੁਸੀਂ ਦੇਖ ਸਕਦੇ ਹੋ। ਤੇ ਚੋਣ ਵਗੈਰਾ ਧਾਰਾਂ ਦੀ
ਬਾਕੀ ਪੂਰੀ ਵਧੀਆ ਜੀ, ਨਰਮ ਚੋਈ ਆ, ਕੋਈ ਚੋਈ ਚੱਲੇ ਨੂੰ, ਬੁੜੀ ਚੋਲੇ ਚਾਹੇ ਬੰਦਾ ਚੋਲੇ।
ਠੀਕ ਹੈ, ਠੀਕ ਹੈ, ਬੱਚਾ ਲਾਓ ਤੇ ਆਰਾਮ ਨਾਲ ਬਹਿ ਜਾਓ।
ਹਾਂਜੀ ਹਾਂ, ਕੋਈ ਚੋਈ ਚੱਲੋ, ਕੋਈ ਚੱਕਰ ਨਹੀਂ।
ਠੀਕ ਹੈ। ਸੋ ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋ ਜਿਹੜੇ ਵੀਰ ਕਹਿੰਦੇ ਆਪਾਂ ਹਰਿਆਣੇ ਵਾਲੀ ਝੋਟੀ ਖਰੀਦਣੀ ਆ, ਆਹ ਅਸਲ ਪੂਰੀ ਵਧੀਆ ਵੀਰ।
ਬਾਕੀ ਇਹ ਨਾ ਸੁਬਾਹ ਦੀ ਚੋਈ ਹੋਈ, ਆਪਣਾ ਟਾਈਮ ਹੀ ਥੋੜਾ ਹੋਇਆ ਅਜੇ ਤੱਕ ਚੋਈ ਨੂੰ, ਤੇ ਸ਼ਾਮ ਤੱਕ ਤਾਂ ਬਹੁਤ ਵਧੀਆ ਚੱਡਾ ਕੱਢਦੀ ਆ।
ਠੀਕ ਹੈ, ਵੀ ਮੰਨ ਕੇ ਸੋਹਣਾ ਲੇਵਾ ਬਣਾ ਦਿੰਦੀ ਆ।
ਹਾਂਜੀ ਹਾਂ, 9501717149 ਜੀ,
ਨੰਬਰ ਬੋਲ ਦਿਓ ਬਾਈ ਦੁਬਾਰਾ ਆਪਣਾ। 95017 17149।
149 ਜੀ।
ਸੋ ਪਿੰਡ ਆ ਗਿਆ ਬਾਣ ਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।